ਆਸਾ ਮਹੱਲਾ ਪੰਜਵਾ। ਸਤਿਗੁਰ ਸਾਚੈ ਦੀਆ ਭੇਜ।
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਜਿਸ ਵਕਤ ਸਾਧ ਸੰਗਤ ਜੀ ਅਵਤਾਰ ਧਾਰਿਆ, ਉਸ ਵੇਲੇ ਸ਼ਬਦ ਉਚਾਰਿਆ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਸ ਮਾਤਾ ਸਤਿਗੁਰਾਂ ਦੇ ਮੈਂ ਮਾਤਾ ਗੰਗਾ ਜੀ ਸਨ, ਉਹਨਾਂ ਬੇਨਤੀ ਕੀਤੀ, ਮਹਾਰਾਜ ਜੀ ਆਪ ਲੱਖਾਂ ਸਿੱਖਾਂ ਨੂੰ ਵਰਦਾਨ ਦਿੰਦੇ ਹੋ, ਗੱਦੀ ਦੇ ਮਾਲਕ ਮਹਾਰਾਜ ਸਾਹਿਬਜ਼ਾਦੇ ਆਪ ਬਖਸ਼ੋ। ਪ੍ਰਿਥੀਏ ਵਰਗੇ ਕਹਿੰਦੇ ਇਹਨਾਂ ਦੇ ਘਰ ਪੁੱਤਰ ਨਹੀਂ ਹੋਣਾ, ਸਾਡਾ ਮਿਹਰਬਾਨ ਹੀ ਮਾਲਕ ਬਣੇਗਾ ਗੱਦੀ ਦਾ, ਆਪ ਕਿਰਪਾ ਕਰੋ। ਸੁਣ ਕੇ ਮਹਾਰਾਜ ਨੇ ਕਿਹਾ, ਜੇ ਤੁਹਾਡੀ ਭਾਵਨਾ ਹੈ ਤਾਂ ਸਤਿਗੁਰੂ ਨਾਨਕ ਦੇਵ ਦੇ 100 ਸਾਲ ਦੀ ਉਮਰ ਦੇ ਪੂਰਨ ਸਿੱਖ ਬਾਬਾ ਬੁੱਢਾ ਸਾਹਿਬ ਜੀ ਹੈ, ਉਹਨਾਂ ਦੇ ਪਾਸੋਂ ਵਰਦਾਨ ਲਿਆਓ। ਇਹ ਬਚਨ ਸੁਣ ਕੇ ਮਾਤਾ ਸਾਹਿਬ ਜੀ ਉਸ ਵਕਤ ਸਾਧ ਸੰਗਤ ਜੀ 10 ਦਾਸੀਆਂ ਦੇ ਸਮੇਤ ਬੜੇ ਮਿੱਠੇ ਮਠਿਆਈਆਂ ਭੋਜਨ ਬਣਾ ਕੇ ਰਸਤੇ ਚੜ੍ਹ ਕੇ ਗਏ। ਭਾਈ ਬੁੱਢਾ ਸਾਹਿਬ ਜੀ ਅੰਮ੍ਰਿਤ ਵੇਲੇ ਬੈਠੇ ਸਨ। ਜਿਸ ਵੇਲੇ ਦਿਨ ਚੜ੍ਹਦੇ ਨੂੰ ਗੁਰੂ ਕੇ ਬੀੜ ਵਿੱਚ ਗਏ ਤੇ ਉੱਥੇ ਰਥਾਂ ਦੇ ਪਹੀਆਂ ਦਾ ਖੜਕਾ ਹੋਇਆ, ਹੋਰ ਸਿੱਖ ਸੰਗਤਾਂ ਦੀ ਬੜੀ ਭੀੜ ਸੀ, ਜਾਨਵਰ ਬਹੁਤ ਸਾਰੇ ਡਰ ਕੇ ਭੱਜ ਗਏ ਬੀੜ ਵਿੱਚੋਂ। ਬਾਬਾ ਬੁੱਢਾ ਸਾਹਿਬ ਜੀ ਪੁੱਛਦੇ ਉਸ ਵੇਲੇ ਕਿ ਭਈ ਇਹ ਕੌਣ ਹੈ ਇਸ ਵੇਲੇ ਆ ਰਹੇ? ਤਾਂ ਕਿਸੇ ਨੂੰ ਕਿਹਾ ਗੁਰੂ ਕੇ ਮਹਿਲ ਆ ਰਹੇ। ਕਹਿੰਦੇ ਗੁਰੂ ਕਿਆਂ ਨੂੰ ਭਾਜੜ ਕਿੱਧਰੋਂ ਪੈ ਗਈ? ਇਹ ਬਚਨ ਕਹੇ। ਜਦੋਂ ਮਾਤਾ ਸਾਹਿਬ ਜੀ ਜਾ ਕੇ ਨਮਸਕਾਰ ਕੀਤੀ, ਪਾਸ ਬੈਠੇ ਮਠਿਆਈ ਰੱਖੀ, ਉਸ ਵੇਲੇ ਕਹਿਣ ਲੱਗੇ, ਮਾਤਾ ਜੀ ਇਹ ਗੁਰੂ ਕਿਆਂ ਨੂੰ ਭਾਜੜ ਕਿੱਧਰੋਂ ਪਈ, ਤੁਸੀਂ ਕਿੱਥੋਂ ਆਏ ਹੋ? ਮਾਤਾ ਸਾਹਿਬ ਜੀ ਉਸ ਵੇਲੇ ਉਪਰਾਮ ਹੋ ਗਏ, ਕਹਿਣ ਲੱਗੇ ਸੱਚੇ ਤੇ ਸਾਡੇ ਪਾਸ ਮਾਤਾ ਜੀ ਕੀ ਅਸੀਂ ਵਰ ਦੇ ਸਕਦੇ ਹਾਂ? ਅਸੀਂ ਤਾਂ ਗੁਰੂ ਕੇ ਬੀੜ ਦੇ ਘਾਹੀ ਹੈ, ਰਾਖੇ ਹੈ, ਅਸੀਂ ਨਹੀਂ ਵਰ ਦੇ ਸਕਦੇ, ਗੁਰੂ ਸਾਹਿਬ ਹੀ ਸਭ ਕੁਝ ਦੇ ਸਕਦੇ ਹੈ। ਇਉਂ ਕਹਿ ਕੇ ਮਾਤਾ ਜੀ ਉਦਾਸ ਹੋ ਕੇ ਜਦੋਂ ਆ ਗਏ, ਉਸ ਵੇਲੇ ਮਾਤਾ ਜੀ ਆ ਕੇ ਮਹਾਰਾਜ ਸਾਹਿਬ ਨੂੰ ਮਿਲੇ, ਬੇਨਤੀ ਕੀਤੀ ਕਿ ਮਹਾਰਾਜ ਉਹਨਾਂ ਤੋਂ ਸੋਚਿਆ ਭਾਜੜ ਪਾ ਕੇ ਆਏ ਹਾਂ। ਮਹਾਰਾਜ ਸਾਹਿਬ ਕਹਿਣ ਲੱਗੇ, ਉਹ ਗੁਰੂ ਸਾਹਿਬ ਦੇ ਪੂਰਨ ਸਿੱਖ ਹੈ ਗੁਰੂ ਨਾਨਕ ਦੇ, ਤੁਸੀਂ ਗਏ ਕਿਵੇਂ ਸੀ? ਕਹਿਣ ਲੱਗੇ ਸੱਚੇ ਪਾਤਸ਼ਾਹ ਮੈਂ ਇਸ ਪ੍ਰਕਾਰ ਗਈ ਸੀ। ਮਹਾਰਾਜ ਕਹਿੰਦੇ ਮਹਾਂਪੁਰਖਾਂ ਦੇ ਪਾਸ ਬਾਹਲੇ ਜਲਾਓ ਨਾਲ ਨਹੀਂ ਜਾਣਾ ਚਾਹੀਦਾ, ਗਰੀਬੀ ਨਾਲ ਜਾਣਾ ਚਾਹੀਦਾ ਹੈ। ਤੁਸੀਂ ਐਂ ਕਰੋ, ਅੰਮ੍ਰਿਤ ਵੇਲੇ ਉੱਠ ਕੇ ਆਪ ਹੱਥੀਂ ਪੀਹੋ, ਕੋਈ ਅੱਧੇ ਛੋਲੇ ਤੇ ਕੁਝ ਕਣਕ ਰਲਾ ਕੇ ਇਸ਼ਨਾਨ ਕਰਕੇ ਨਾਲ ਬਾਣੀ ਦਾ ਪਾਠ ਕਰੋ, ਫਿਰ ਮਿੱਸੇ ਪ੍ਰਸ਼ਾਦੇ ਪਕਾਓ ਤੇ ਲੱਸੀ ਜਿਹੜੀ ਹੈ ਧੂਪ ਦੇ ਕੇ ਚੰਗੇ ਵਿੱਚ ਪਾਣੀ ਥੋੜਾ ਹੋਵੇ, ਦਹੀਂ ਜ਼ਿਆਦੇ ਹੋਵੇ, ਕੁਝ ਗੰਢੇ ਲੈ ਲਓ, ਆਪਦੇ ਸਿਰ ਦੇ ਤੇ ਪੰਜਾਂ ਸਿੱਖਾਂ ਦਾ ਪ੍ਰਸ਼ਾਦਾ ਰੱਖ ਕੇ ਜਾਓ।
ਇਹ ਸੁਣ ਕੇ ਮਾਤਾ ਜੀ ਨੇ ਸਿੱਖਿਆ ਮੰਨ ਲਏ ਬਚਨ। ਅੰਮ੍ਰਿਤ ਵੇਲੇ ਮਾਤਾ ਜੀ ਤੁਰੇ, ਪ੍ਰਸ਼ਾਦਾ ਤਿਆਰ ਕੀਤਾ, ਦਾਸੀਆਂ ਨੂੰ ਹਟਾ ਕੇ ਆਪ ਹੀ ਪੀਠਾ ਮਾਤਾ ਨੇ ਤੇ ਪ੍ਰਸ਼ਾਦਾ ਤਿਆਰ ਕੀਤਾ। ਤਿਆਰ ਕਰਕੇ ਮਾਤਾ ਜੀ ਤੁਰ ਪਏ ਸਿਰ ਤੇ ਚੱਕ ਕੇ ਨੰਗੇ ਚਰਨੀ, ਦਾਸ ਦਾਸੀਆਂ 20-25 ਨਾਲ ਫੇਰ ਵੀ ਹੋ ਗਏ। ਮਾਤਾ ਜੀ ਜਦੋਂ ਬੀੜ ਵਿੱਚ ਪੁੱਜੇ ਤੇ ਭਾਈ ਬੁੱਢੇ ਸਾਹਿਬ ਨੂੰ ਸੱਚੇ ਪਾਤਸ਼ਾਹ ਨੇ ਭੁੱਖ ਲਾਤੀ। ਉਸ ਵਕਤ ਭਾਈ ਬੁੱਢਾ ਸਾਹਿਬ ਜੀ ਖੇਤ ਦੇ ਕਿਨਾਰੇ ਬਾਹਰ ਖੜਾ ਹੈ। ਜਦੋਂ ਮਾਤਾ ਜੀ ਪ੍ਰਸ਼ਾਦੇ ਲਈ ਆਉਂਦੀ ਵੇਖੀ, ਹੱਥ ਜੋੜ ਕੇ ਮਾਤਾ ਜੀ ਨੂੰ ਨਮਸਕਾਰ ਕੀਤੀ। ਕਹਿਣ ਲੱਗੇ, ਮਾਤਾ ਜੀ, ਮਾਵਾਂ ਨੂੰ ਪਤਾ ਹੁੰਦਾ ਕਿ ਪੁੱਤ ਮੇਰੇ ਭੁੱਖੇ ਹੈ। ਉਹ ਕਹਿ ਕੇ ਮਾਤਾ ਦੇ ਸਿਰ ਤੋਂ ਪ੍ਰਸ਼ਾਦੇ ਲਾਹ ਲਏ, ਲਾਹ ਕੇ ਛਕਣ ਲੱਗ ਗਏ। ਛਕਦਿਆਂ ਹੋਇਆਂ ਜਿਸ ਵਕਤ ਪ੍ਰਸ਼ਾਦਾ ਛਕਿਆ, ਗੰਢੇ ਭੰਨੇ ਤੇ ਪ੍ਰਸ਼ਾਦਾ ਛਕ ਕੇ ਚੁਲਾ ਕੀਤਾ, ਉਸ ਵੇਲੇ ਬੱਦਲ ਲਸ਼ਕਿਆ, ਬਿਜਲੀ ਨੇ ਚਮਕਾਰਾ ਮਾਰਿਆ। ਕਹਿਣ ਲੱਗੇ, ਮਾਤਾ ਜੀ, ਗੁਰੂ ਹਰਗੋਬਿੰਦ ਸਾਹਿਬ ਜੀ ਇਹੋ ਜਿਹੇ ਹੋਣਗੇ ਜਿਵੇਂ ਗੰਢੇ ਭੰਨੇ ਆ, ਮੁਗਲਾਂ ਦੇ ਸਿਰ ਭੰਨਣਗੇ ਮਹਾਰਾਜ ਸਾਹਿਬ। ਜੇ ਬਿਜਲੀ ਆ ਚਮਕਦੀ ਹੈ, ਉਹ ਤਲਵਾਰ ਗੁਰੂ ਸਾਹਿਬ ਦੀ ਚਮਕੇਗੀ। ਗੁਰੂ ਸਾਹਿਬ ਦੇ ਨਾਲ ਫੌਜਾਂ ਜਿਵੇਂ ਬੱਦਲ ਐ ਇਕੱਠਾ ਹੋਣਗੀਆਂ। ਇਹ ਵਰ ਦਿੱਤਾ, ਮਹਾਰਾਜ ਜੀ ਬੜੇ ਪ੍ਰਸੰਨ ਹੋਏ। ਤੇ ਸਾਧ ਸੰਗਤ ਜੀ 21 ਅੱਸੂ ਦੀ ਨੂੰ ਮਾਤਾ ਜੀ ਬੀੜ ਵਿੱਚੋਂ ਵਰ ਲੈ ਕੇ ਆਏ। ਫਿਰ ਗੁਰੂ ਅਰਜਨ ਦੇਵ ਸਾਹਿਬ ਨੇ ਸੋਚਿਆ ਕਿ ਬਾਬੇ ਦੇ ਬਚਨ ਭਾਵੇਂ ਸਹਿਜੇ ਨਿਕਲੇ ਹੈ, ਉਹ ਪੂਰੇ ਕਰਨੇ ਚਾਹੀਦੇ ਹੈ। ਪਿਰਥੀਏ ਈਰਖਾ ਦੇ ਨਾਲ ਉਸ ਵਕਤ ਸਾਧ ਸੰਗਤ ਜੀ ਸੁਲੀ ਦੇ ਤਾਈਂ ਬੁਲਾਇਆ। ਸੁਲੀ ਜਿਸ ਵਕਤ ਚੜ੍ਹ ਕੇ ਆਇਆ, ਮਹਾਰਾਜ ਕਿ ਅੰਮ੍ਰਿਤਸਰ ਦੀ ਬੇਅਦਬੀ ਨਾ ਕਰੇ। ਇਸ ਕਾਰਨ ਨੂੰ ਲੈ ਕੇ ਸੱਚੇ ਪਾਤਸ਼ਾਹ ਜੀ ਨੇ ਪਿਰਥੀਏ ਨੂੰ ਕਿਹਾ ਕਿ ਪਿਰਥੀਆ, ਅਸੀਂ ਅੰਮ੍ਰਿਤਸਰ ਸਾਹਿਬ ਬਸਣਾ ਛੱਡ ਦਿੰਦੇ ਹਾਂ, ਤੁਰਕ ਬੇਅਦਬੀ ਨਾ ਕਰੇ ਅੰਮ੍ਰਿਤਸਰ ਸਾਹਿਬ ਦੀ, ਤੂੰ ਮੰਨ ਲੈ ਅੰਮ੍ਰਿਤਸਰ ਸਾਹਿਬ ਦੀ ਮਾਲਕੀ, ਜੇ ਸਾਡੇ ਪਾਸਿਆਂ ਤੋਂ ਤੂੰ ਪ੍ਰਸੰਨ ਰਵੇ ਤਾਂ ਅਸੀਂ ਭਈ ਪਾਸੇ ਦਿਨ ਕੱਟ ਲੈਂਦੇ ਹਾਂ। ਇਹ ਸਮਾਂ ਦਿੱਤਾ ਪਿਰਥੀਏ ਨੂੰ ਕਿ ਵੈਰ ਨਾ ਕਰੇ। ਨਾਲੇ ਬਾਬੇ ਬੁੱਢੇ ਸਾਹਿਬ ਦਾ ਬਚਨ ਪੂਰਾ ਕੀਤਾ। ਆਪ ਜੀ ਬਡਾਲੀ ਸਾਹਿਬ 3 ਕੋਹ ਤੇ ਜਾ ਕੇ ਨਿਵਾਸ ਕੀਤਾ। ਇੱਥੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਸਾਧ ਸੰਗਤ ਜੀ ਹਾੜ ਦੀ ਪੁੰਨਿਆ ਸੀ ਤੇ ਸਵੇਰੇ ਏਕਮ ਦਾ ਦਿਨ ਲੱਗਣਾ ਸੀ ਹਾੜ ਵਦੀ ਦਾ। ਮਹਾਰਾਜ ਸਾਹਿਬ ਜੀ ਨੇ 1652 ਬਿਕਰਮੀ ਵਿੱਚ ਹਾੜ ਵਦੀ ਏਕਮ ਨੂੰ ਸਵਾ ਪਹਿਰ ਦੇ ਤੜਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਪ੍ਰਗਟ ਹੋਏ ਬਡਾਲੀ ਸਾਹਿਬ ਵਿੱਚ, ਇੱਥੇ ਅਵਤਾਰ ਧਾਰਨ ਕੀਤਾ। ਉਸ ਵਕਤ ਭਾਈ ਬੁੱਢਾ ਸਾਹਿਬ ਤੇ ਭਾਈ ਗੁਰਦਾਸ ਜੀ ਬੀੜ ਵਿੱਚੋਂ ਦਰਸ਼ਨ ਕਰਨ ਵਾਸਤੇ ਆਏ ਤੇ ਇੱਧਰ ਦੇਵਤਿਆਂ ਨੇ ਆ ਕੇ Kirtan ਗਾਇਆ। Kirtan ਗਾ ਕੇ ਫੁੱਲਾਂ ਦੀ ਵਰਖਾ ਕਰਕੇ ਚੰਨਣ ਛਿੜਕ ਕੇ ਸਾਰੇ ਅਲੋਪ ਹੋ ਗਏ। ਗੁਰੂ ਅਰਜਨ ਸਾਹਿਬ ਨੂੰ ਵਧਾਈ ਦਾਈ ਨਾ ਕੇ ਦਿੱਤੀ। ਗੁਰੂ ਅਰਜਨ ਸਾਹਿਬ ਜੀ ਨੂੰ ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਦੇ ਅਵਤਾਰ ਦੀ ਖੁਸ਼ੀ 'ਚ ਇਹ ਸ਼ਬਦ ਉਚਾਰਨ ਕੀਤਾ ਸਾਧ ਸੰਗਤ।
ਆਸਾ ਮਹੱਲਾ ਪੰਜਵਾ।
ਸਤਿਗੁਰ ਸਾਚੈ ਦੀਆ ਭੇਜ।
ਇਹ ਭਾਈ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਇਹ ਭੇਜ ਦਿੱਤੇ ਹਨ ਗੁਰੂ ਹਰਗੋਬਿੰਦ ਸਾਹਿਬ ਗੁਰਤਾ ਦੇ ਮਾਲਕ।
ਚਿਰ ਜੀਵਨ ਉਪਜਿਆ ਸੰਜੋਗ।
ਇਹ ਚਿਰਜੀਵੀ ਹੋਣਗੇ। ਉਪਜਿਆ ਸੰਜੋਗ ਗੁਰਤਾ ਗੱਦੀ ਦੇ ਸੰਜੋਗ ਦੇ ਸਮੇਤ ਪ੍ਰਗਟ ਹੋਏ ਆ, ਗੁਰਿਆਈ ਦੇ ਮਾਲਕ ਹੋਣਗੇ।
ਉਦਰੈ ਮਾਹਿ ਆਏ ਕੀਆ ਨਿਵਾਸ।
ਗੰਗਾ ਜੀ ਦੇ ਉਦਰ ਦੇ ਵਿੱਚ ਆ ਕੇ ਉਹਨਾਂ ਨਿਵਾਸ ਕੀਤਾ ਹੈ।
ਮਾਤਾ ਕੈ ਮਨ ਬਹੁਤ ਵਿਗਾਸ।
ਗੰਗਾ ਜੀ ਦੇ ਮਨ ਦੇ ਵਿੱਚ ਬੜਾ ਭਾਰੀ ਖੜਾਅ ਹੋਇਆ ਕਿ ਮਹਾਰਾਜ ਦਾ ਜੋ ਬਾਬੇ ਬੁੱਢੇ ਸਾਹਿਬ ਦਾ ਵਰ ਹੈ, ਉਸ ਕਰਕੇ ਮਹਾਰਾਜ ਆ ਗਏ ਹਨ ਉਦਰ 'ਚ।
ਜੰਮਿਆ ਪੂਤ ਭਗਤ ਗੋਬਿੰਦ ਕਾ।
ਇਸ ਪ੍ਰਕਾਰ ਗੋਬਿੰਦ ਦੀ ਭਗਤੀ ਪ੍ਰਗਟ ਕਰਨ ਵਾਲੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਅਵਤਾਰ ਧਾਰਿਆ 1652 ਵਿਕਰਮੀ ਨੂੰ।
ਪ੍ਰਗਟਿਆ ਸਭ ਮਹਿ ਲਿਖਿਆ ਧੁਰ ਕਾ।
ਇਹ ਧੁਰੋਂ ਹੀ ਲਿਖੇ ਹੋਏ ਸੀ ਕਿ ਗੁਰੂ ਹਰਗੋਬਿੰਦ ਸਾਹਿਬ ਗੁਰਿਆਈ ਦੇ ਮਾਲਕ ਹੋਣਗੇ। ਦੇਵਤਿਆਂ ਨੂੰ ਫਰਿਆਦ ਕੀਤੀ ਸੀ ਕਿ ਮੁਲਕ ਦੀ ਰੱਖਿਆ ਕਰਨ ਵਾਸਤੇ ਛੇਵੇਂ ਸਰੂਪ 'ਚ ਪ੍ਰਗਟ ਹੋਵੋ, ਕਿਉਂ ਪ੍ਰਗਟ ਹੋਏ ਮਹਾਰਾਜ ਸਾਹਿਬ। ਧੁਰੋਂ ਆਪ ਤੋਂ ਪਰਮੇਸ਼ਰ ਵੱਲੋਂ ਹੀ ਇਹ ਲਿਖਤ ਸੀ।
ਰਹਾਉ। ਦਸੀ ਮਾਸੀ ਹੁਕਮ ਬਾਲਕ ਜਨਮ ਲੀਆ।
10 ਮਹੀਨਿਆਂ ਦੇ ਵਿੱਚ ਮਹਾਰਾਜ ਸਾਹਿਬ ਵਾਹਿਗੁਰੂ ਦੀ ਆਗਿਆ ਨਾਲ ਬਾਲਕ ਰੂਪ ਗੁਰੂ ਹਰਗੋਬਿੰਦ ਸਾਹਿਬ ਨੇ ਅਵਤਾਰ ਧਾਰਨਾ ਕੀਤਾ।
ਮਿਟਿਆ ਸੋਗ ਮਹਾ ਆਨੰਦ ਥੀਆ।
ਜਿਹੜਾ ਸੋਗ ਸੀ ਪਰਿਵਾਰ 'ਚ ਵੀ ਸਾਹਿਬਜ਼ਾਦਾ ਪ੍ਰਿਥੀ ਨੇ ਕਿਹਾ ਸੀ ਪੈਦਾ ਹੀ ਨਹੀਂ ਹੋਣਾ, ਉਹ ਸੋਗ ਸਾਰਾ ਮਿਟ ਗਿਆ। ਬੜਾ ਭਾਰੀ ਗੁਰੂ ਘਰ 'ਚ ਆਨੰਦ ਮੰਗਲਾਚਾਰ ਹੋ ਗਿਆ।
Gurbani ਸਖੀ ਆਨੰਦ ਗਾਵੈ।
ਸ੍ਰੀ ਗੁਰੂ ਅਮਰਦਾਸ ਸਾਹਿਬ ਦੀ ਇਹ ਮਰਜ਼ਾਦਾ ਸੀ, ਜਦੋਂ ਪੁੱਤਰ ਜੰਮੇ ਆਨੰਦ ਸਾਹਿਬ ਦਾ Kirtan ਕਰਨਾ। ਇਹ ਗੁਰੂ ਅਰਜਨ ਸਾਹਿਬ ਨੇ ਵੀ ਮਰਜ਼ਾਦਾ ਕਾਇਮ ਕੀਤੀ। ਉਸ ਵੇਲੇ ਮਾਈਆਂ ਨੇ ਢੋਲਕੀ ਦੇ ਨਾਲ ਜਦੋਂ ਆਨੰਦ ਪੈਦਾ ਹੋਇਆ ਸੀ, ਉਸ ਵੇਲੇ ਬੱਲੂ ਦੇ ਪਾਸੋਂ ਮਾਤਾ ਨੇ ਢੋਲਕੀ ਨਾਲ ਸਾਰੀਆਂ 40 ਪੌੜੀਆਂ ਦਾ Kirtan ਗੁਰੂ ਸਾਹਿਬ ਜੀ ਨੇ ਕਰਵਾਇਆ ਸੀ ਆਨੰਦ ਸਾਹਿਬ ਦਾ। ਇਸੇ ਪ੍ਰਕਾਰ ਸਾਧ ਸੰਗਤ ਜੀ ਆਨੰਦ ਸਾਹਿਬ ਜਿਹੜੀ ਬਾਣੀ ਹੈ, ਇਹ Gurbani ਜਿਹੜੀ ਹੈ ਨਾ ਗੁਰੂ ਰਾਮ ਅਮਰਦਾਸ ਜੀ ਦੀ ਰਚੀ ਹੋਈ, ਸਖੀਆਂ ਬੀਬੀਆਂ ਇਸਤਰੀਆਂ ਮਿਲ ਕੇ ਆਨੰਦ ਸਾਹਿਬ ਨੂੰ ਗਾਉਂਦੀਆਂ ਅਵਤਾਰ ਦੀ ਖੁਸ਼ੀ ਵਿੱਚ।
ਸਾਚੇ ਸਾਹਿਬ ਕੈ ਮਨ ਭਾਵੈ।
ਇਹ ਸੱਚੇ ਸਾਹਿਬ ਗੁਰੂ ਅਮਰਦਾਸ ਸਾਹਿਬ ਦੇ ਮਨ ਚ ਭਾਉਂਦਾ ਹੈ ਇਸ ਬਾਣੀ ਦਾ Kirtan ਕਰਨਾ।
ਵਧੀ ਵੇਲ ਬਹੁ ਪੀੜੀ ਚਾਲੀ।
ਦੇਖ ਲਓ, ਇਸ ਪ੍ਰਕਾਰ ਇਹ ਸੋਢ ਬੰਸ ਦੀ ਵੇਲ ਵੱਧ ਗਈ ਹੈ, ਬਹੁਤ ਪੀੜ੍ਹੀ ਅੱਗੇ ਗੁਰਿਆਈ ਦੀ ਚੱਲ ਪਈ ਹੈ।
ਧਰਮ ਕਲਾ ਹਰ ਬੰਧ ਬਹਾਲੀ।
ਧਰਮ ਦੀ ਜਿਹੜੀ ਕਲਾ ਸ਼ਕਤੀ ਸੀ, ਹਰੀ ਨੂੰ ਬੰਨ ਕਰਕੇ ਇਸਤਤ ਕਰਕੇ ਬਹਾਲੀ ਕਾਇਮ ਕਰਕੇ ਇਸਤਤ ਕਰ ਦਿੱਤੀ ਹੈ, ਨਿਯਮ ਵਿੱਚ ਬੰਨ ਕਰਕੇ।
ਮਨ ਚਿੰਦਿਆ ਸਤਿਗੁਰੂ ਦਿਵਾਇਆ।
ਜੋ ਮਨ ਚਿਤਵਨੀ ਸੀ ਪਰਿਵਾਰ ਦੇ ਅੰਦਰ, ਉਹ ਸਤਿਗੁਰੂ ਨਾਨਕ ਦੇਵ ਜੀ ਨੇ ਭਾਈ ਬੁੱਢੇ ਸਾਹਿਬ ਤੋਂ ਵਰ ਦਵਾ ਕੇ ਦਵਾਤਾ ਹੈ।
ਭਏ ਅਚਿੰਤ ਏਕ ਲਿਵ ਲਾਇਆ।
ਇੱਕ ਅਕਾਲ ਪੁਰਖ ਦੀ ਲਿਵ ਨੂੰ ਲਾਉਣ ਕਰਕੇ ਸਾਰੀਆਂ ਚਿੰਤਾ ਤੋਂ ਰਹਿਤ ਹੋ ਗਏ ਹਾਂ।
ਜਿਉ ਬਾਲਕ ਪਿਤਾ ਉਪਰ ਕਰੇ ਬਹੁ ਮਾਣ।
ਜਿਸ ਪ੍ਰਕਾਰ ਜਿਹੜਾ ਬੱਚਾ ਹੁੰਦਾ ਹੈ ਉਹ ਪਿਤਾ ਦੇ ਉੱਪਰ ਬਹੁਤ ਸਾਰਾ ਮਾਣ ਰੱਖਦਾ ਹੈ,
ਬੁਲਾਇਆ ਬੋਲੇ ਗੁਰ ਕੈ ਭਾਣ।
ਐਵੇਂ ਸਤਿਗੁਰੂ ਸਾਡੇ ਹਰ ਆਪ ਮਾਤਾ ਪਿਤਾ ਹੋ, ਅਸੀਂ ਆਪ ਦੇ ਗੁਰੂ ਜੀ ਭਾਣੇ ਅਨੁਸਾਰ ਬੁਲਾਏ ਹੋਏ ਬਚਨ ਬੋਲਦੇ ਹਾਂ।
ਗੁੱਜੀ ਛੰਨੀ ਨਾਹੀ ਬਾਤ।
ਇਹ ਪਿਆਰਿਓ ਗੁੱਝੀ ਗੁਪਤ ਛੰਨੀ ਛਪੀ ਹੋਈ ਲੁਕੀ ਛਿਪੀ ਤਾਂ ਨਹੀਂ ਗੱਲ ਹੈ ਇਹ।
ਗੁਰੂ ਨਾਨਕ ਤੁਠਾ ਕੀਨੀ ਦਾਤ।
ਸਤਿਗੁਰੂ ਨਾਨਕ ਦੇਵ ਸਾਹਿਬ ਪ੍ਰਸੰਨ ਹੋਏ, ਆਪ ਦੇ ਛੇਵੇਂ ਪਾਤਸ਼ਾਹ ਗੱਦੀ ਦੇ ਮਾਲਕ ਦਾਤ ਬਖਸ਼ੀ, ਗੁਰੂ ਹਰਗੋਬਿੰਦ ਸਾਹਿਬ ਦਾ ਅਵਤਾਰ ਹੋਇਆ। ਇਹ ਬਚਨ ਕੀਤੇ ਮਹਾਰਾਜ ਜੀ ਨੇ। ਇਸੇ ਪ੍ਰਕਾਰ ਅੰਤਰੀਵ ਸਮਝਣਾ।
ਸਤਿਗੁਰ ਸਾਚੈ ਦੀਆ ਭੇਜ।
ਸੱਚੇ ਅਕਾਲ ਪੁਰਖ ਨੇ ਜਿਗਿਆਸੂ ਦੇ ਤਾਈਂ ਸਤਿਗੁਰੂ ਦੇ ਪਾਸ ਭੇਜਣਾ ਕੀਤਾ।
ਚਿਰ ਜੀਵਨ ਉਪਜਿਆ ਸੰਜੋਗ।
ਚਿਰਜੀਵੀ ਜੋ ਪਰਮੇਸ਼ਰ ਹੈ, ਸਦਾ ਸਾਹਿਬ ਮੇਰਾ Nitnem, ਉਹਦੀ ਪ੍ਰਾਪਤੀ ਦਾ ਜਿਹੜਾ ਗਿਆਨ ਦਾ ਸੰਜੋਗ ਹੈ, ਗੁਰਾਂ ਦੇ ਉਪਦੇਸ਼ ਦੁਆਰਾ ਉਪਜਿਆ ਪੈਦਾ ਹੋਇਆ ਹਿਰਦੇ ਚ ਸੁਮਤੀ ਦੇ ਅੰਦਰ।
ਉਦਰੈ ਮਾਹਿ ਆਏ ਕੀਆ ਨਿਵਾਸ।
ਸੁਮਤੀ ਦੇ ਉਦਰ ਜਿਗਿਆਸੂ ਦੇ ਅੰਦਰ ਸੁਮਤੀ ਸੀ ਜਿਹੜੀ, ਉਹਦੇ ਅੰਦਰ ਆ ਕੇ ਬ੍ਰਹਮ ਗਿਆਨ ਨੇ ਨਿਵਾਸ ਕੀਤਾ।
ਮਾਤਾ ਕੈ ਮਨ ਬਹੁਤ ਵਿਗਾਸ।
ਮਾਤਾ ਸੁਮਤੀ ਦੇ ਮਨ ਦੇ ਵਿੱਚ ਬੜਾ ਭਾਰੀ ਵਿਗਾਸ ਖੜਾ ਹੋਇਆ।
ਜੰਮਿਆ ਪੂਤ ਭਗਤ ਗੋਬਿੰਦ ਕਾ।
ਗੋਬਿੰਦ ਦੀ ਭਗਤੀ ਕਰਨ ਵਾਲੇ ਜਿਹੜੇ ਜਿਗਿਆਸੂ ਹੈ, ਉਹਨਾਂ ਦੇ ਅੰਦਰ ਪੂਤ ਪਵਿੱਤਰ ਗਿਆਨ ਪੈਦਾ ਹੋਇਆ, ਜੰਮ ਪਿਆ।
ਪ੍ਰਗਟਿਆ ਸਭ ਮਹਿ ਲਿਖਿਆ ਧੁਰ ਕਾ।
ਇਹ ਵੇਦ ਸ਼ਾਸਤਰਾਂ ਨੂੰ ਸਾਰਿਆਂ ਨੂੰ ਲਿਖਿਆ ਕਿ ਤੁਰਾਤ ਤੋਂ ਜੋ ਗੁਰੂ ਸਾਹਿਬ ਦੀ ਸ਼ਰਨ ਵਿਰਾਗ ਵੇ ਖੜਸਮਤੀ ਮੋਖ ਇੱਛਾ ਸਹਿਤ ਪ੍ਰਾਪਤ ਹੁੰਦੇ ਅਧਿਕਾਰੀ, ਉਹਨਾਂ ਦੇ ਅੰਦਰ ਅਪਰੋਖ ਗਿਆਨ ਪ੍ਰਗਟ ਹੋ ਜਾਂਦਾ। ਇਹ ਧੁਰੋਂ ਆਦਿ ਤੋਂ ਜੋ ਪਰਮੇਸ਼ਰ ਦਾ ਲਿਖਿਆ ਹੋਇਆ ਸੀ, ਉਸ ਅਨੁਸਾਰ ਜਿਗਿਆਸੂਆਂ ਦੇ ਹਿਰਦੇ 'ਚ ਪਰਮੇਸ਼ਰ ਦਾ ਗਿਆਨ ਪ੍ਰਗਟ ਹੋ ਗਿਆ।
ਰਹਾਉ। ਦਸੀ ਮਾਸੀ ਹੁਕਮ ਬਾਲਕ ਜਨਮ ਲੀਆ।
ਦਸੇ ਜਿਹੜੇ ਇੰਦਰੀਏ ਹੈ, ਪੰਜੇ ਕਰਮ ਇੰਦਰੀਏ, ਪੰਜੇ ਗਿਆਨ ਇੰਦਰੀਏ, ਇਹਨੇ ਜਦੋਂ ਮੱਸਰਨਾ ਕੀਤਾ, ਮਲਣਾ ਕੀਤਾ, ਇਹਨਾਂ ਦਮਨ ਕੀਤਾ, ਜਦੋਂ ਰੋਕਿਆ, ਇਹਨਾਂ ਦੇ ਵਿਸ਼ੇ ਨੂੰ ਜਦੋਂ ਰੋਕਣਾ ਕੀਤਾ, ਤੇ ਵਾਹਿਗੁਰੂ ਦੇ ਹੁਕਮ ਅਨੁਸਾਰ ਬਾਲਕ ਬ੍ਰਹਮ ਗਿਆਨ ਨੇ ਜਨਮ ਧਾਰਨਾ ਕੀਤਾ। ਜੋ ਬਾਲ ਨਾਮ ਹੈ ਅਗਿਆਤ ਦਾ, ਅਗਿਆਤ ਆਦਿਕ ਜੋ ਅਗਿਆਨ ਹੈ, ਉਹ ਸਾਰੇ ਅਗਿਆਨ ਆਦਿਕਾਂ ਨੂੰ ਵੀ ਕਨਾਇਤ ਕਰਨ ਵਾਲਾ ਜਿਹੜਾ ਸੰਤੋਖ ਦੇਣ ਵਾਲਾ ਹੈ। ਜਾਂ ਬਾਲ ਬਾਲ ਵਿੱਚ ਜਿਹਦੇ ਰੋਮ ਰੋਮ ਵਿੱਚ ਕਾ ਕੌਣ ਕਰਤਾ ਬਰਮਾ, ਬਰਮਾ ਜਿਹਦੇ ਰੋਮ ਰੋਮ ਵਿੱਚ ਹੈ, ਐਸਾ ਜੋ ਪਰਮੇਸ਼ਰ ਹੈ, ਉਸ ਦੇ ਗਿਆਨ ਨੇ ਜਨਮ ਧਾਰਨਾ ਕੀਤਾ ਬਾਲ ਵੱਡੇ ਨੇ।
ਮਿਟਿਆ ਸੋਗ ਮਹਾ ਆਨੰਦ ਥੀਆ।
ਇਸ ਪ੍ਰਕਾਰ ਜਿਹੜਾ ਜਗਿਆਸੂਆਂ ਦੇ ਅੰਦਰ ਅਗਿਆਨ ਕਰਕੇ ਸੋਗ ਸੀ ਉਹ ਮਿਟ ਗਿਆ, ਮਹਾਆਨੰਦ ਬ੍ਰਹਮਾਨੰਦ ਪ੍ਰਾਪਤ ਹੋ ਗਿਆ।
Gurbani ਸਖੀ ਆਨੰਦ ਗਾਵੈ।
ਹੁਣ ਸਖੀਆਂ ਜਿਹੜੀਆਂ ਜਗਿਆਸੂ ਹਨਗੇ, ਸਖੀਆਂ ਜਿਹੜੀਆਂ ਇੰਦਰੀਆਂ ਹਨਗੀਆਂ, ਬਿਰਤੀਆਂ ਹਨ ਪ੍ਰਮਾਣ ਆਦਿਕ, ਇਹ ਵੀ Gurbani ਆਨੰਦ ਪੂਰਵਕ ਗਾ ਰਹੀਆਂ ਗੁਰੂ ਸਾਹਿਬ ਦੀ ਸਰੂਪ ਲਖਣਾ ਰੂਪ ਬਾਣੀ ਨੂੰ।
ਸਾਚੇ ਸਾਹਿਬ ਕੈ ਮਨ ਭਾਵੈ।
ਇਹ ਸੱਚੇ ਅਕਾਲ ਪੁਰਖ ਸਾਹਿਬ ਦੇ ਮਨ ਵਿੱਚ ਪਾਉਂਦਾ ਹੈ।
ਵਧੀ ਵੇਲ ਬਹੁ ਪੀੜੀ ਚਾਲੀ।
ਸਾਧ ਸੰਗਤ ਜੀ, ਕਰੁਣਾ ਮੈਤਰੀ ਮੁਦਿਤਾ ਉਪੇਖਿਆ ਆਦਿਕ ਭਗਤੀ ਰੂਪ ਵੇਲ ਵੱਧ ਗਈ ਹੈ ਇਹਨਾਂ ਗੁਣਾਂ ਦੀ। ਬਹੁਤ ਸਾਰੀ ਸੰਪਰਦਾ ਰੂਪ ਪੀੜ੍ਹੀ ਚੱਲ ਪਈ। ਬ੍ਰਹਮ ਗਿਆਨੀ ਜੁਗ ਜੁਗ ਪੀੜ੍ਹੀ ਚੱਲਿਆ ਸਤਿਗੁਰੂ ਕੀ, ਜਿੰਨੀ ਗੁਰਮੁਖ ਨਾਮ ਤੇ ਆਇਆ, ਜਿਨ੍ਹਾਂ ਗੁਰਮੁਖਾਂ ਨਾਮ ਤੇ ਆਇਆ ਗੁਰੂ ਸਾਹਿਬ ਦੀ ਪੀੜ੍ਹੀ ਚੱਲ ਰਹੀ ਹੈ ਹਮੇਸ਼ਾ ਵਾਸਤੇ।
ਧਰਮ ਕਲਾ ਹਰ ਬੰਦ ਬਹਾਲੀ।
ਇਹ ਧਰਮ ਦੀ ਕਲਾ ਜਿਹੜੀ ਸ਼ਕਤੀ ਸੀ, ਹਰੀ ਨੂੰ ਬੰਨ ਨਿਯਮ ਦੇ ਵਿੱਚ ਲਿਆ ਕੇ ਬਹਾਲੀ ਸਥਿਤ ਕਰ ਦਿੱਤੀ ਹੈ।
ਮਨ ਚਿੰਦਿਆ ਸਤਿਗੁਰੂ ਦਿਵਾਇਆ।
ਮਨ ਬਾਂਛਤ ਫਲ ਗੁਰਸਿੱਖਾਂ ਨੂੰ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਦਵਾਉਣਾ ਕੀਤਾ ਹੈ।
ਭਏ ਅਚਿੰਤ ਏਕ ਲਿਵ ਲਾਇਆ।
ਇੱਕ ਰਸ ਪਰਮੇਸ਼ਰ ਚ ਲਿਵ ਬਿਰਤੀ ਨੂੰ ਲਾਉਣੇ ਕਰਕੇ ਸਾਰੀਆਂ ਚਿੰਤਾ ਤੋਂ ਰਹਿਤ ਹੋ ਗਏ ਹਾਂ। ਹੁਣ
ਜਿਉ ਬਾਲਕ ਪਿਤਾ ਉਪਰ ਕਰੇ ਬਹੁ ਮਾਣ।
ਜਿਸ ਪ੍ਰਕਾਰ ਬੱਚਾ ਆਪਣੇ ਪਿਤਾ ਦੇ ਉੱਪਰ ਬੜਾ ਸਤਿਕਾਰ ਰੱਖਦਾ ਕਿ ਤੂੰ ਮੇਰਾ ਬਹੁ ਮਾਣ ਕਰਤੇ, ਤੂੰ ਮੇਰਾ ਬਹੁ ਮਾਣ।
ਬੁਲਾਇਆ ਬੋਲੇ ਗੁਰ ਕੈ ਭਾਣ।
ਇਸੇ ਪ੍ਰਕਾਰ ਸਤਿਗੁਰਾਂ ਦੀ ਰਜ਼ਾ ਵਿੱਚ ਅਸੀਂ ਬੁਲਾਏ ਹੋਏ ਮਹਾਂਵਾਕਾਂ ਨੂੰ ਬੋਲਦੇ ਹਾਂ।
ਗੁੱਝੀ ਛੰਨੀ ਨਾਹੀ ਬਾਤ।
ਇਹ ਭਾਈ ਗੁੱਝੀ ਗੁਪਤ ਛੰਨੀ ਛਪੀ ਹੋਈ ਬਾਤ ਗੱਲ ਨਹੀਂ ਹੈ।
ਗੁਰੂ ਨਾਨਕ ਤੁਠਾ ਕੀਨੀ ਦਾਤ।
ਸਤਿਗੁਰੂ ਨਾਨਕ ਦੇਵ ਸਾਹਿਬ ਜੀ ਪ੍ਰਸੰਨ ਹੋਏ, ਬ੍ਰਹਮ ਗਿਆਨ ਦੀ ਅਪਰੋਖ ਗਿਆਨ ਦੀ ਦਾਤ ਬਖਸ਼ੀ ਹੈ ਉਹਨਾਂ ਨੇ।
ਆਸਾ ਮਹੱਲਾ ਪੰਜਵਾ। ਗੁਰ ਪੂਰੇ ਰਾਖਿਆ ਦੇ ਹਾਥ।
ਇਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਹਿਬ ਜੀ ਨੂੰ ਜੋ ਤਾਪ ਚੜ੍ਹਿਆ ਸੀ, ਉਸ ਵੇਲੇ ਗੁਰੂ ਅਰਜਨ ਸਾਹਿਬ ਜੀ ਨੇ ਆਪ ਜੀ ਦੇ ਸਰੀਰ ਤੇ ਹੱਥ ਫੇਰ ਕੇ ਸਤਿਨਾਮ ਵਾਹਿਗੁਰੂ ਕਹਿ ਕੇ ਬੁਖਾਰ ਉਤਾਰਤਾ ਸੀ। ਸੰਗਤਾਂ ਦੇ ਪੁੱਛਣ ਤੋਂ ਮਹਾਰਾਜ ਜੀ ਨੇ ਸ਼ਬਦ ਉਚਾਰਿਆ ਹੈ ਰੱਖਿਆ ਦਾ।
ਗੁਰ ਪੂਰੇ ਰਾਖਿਆ ਦੇ ਹਾਥ।
ਇਹ ਭਾਈ ਪੂਰਿਆਂ ਗੁਰਾਂ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੂੰ ਆਪਦਾ ਕਿਰਪਾ ਭਰਿਆ ਹੱਥ ਦੇ ਕੇ ਰੱਖਿਆ ਕੀਤੀ ਹੈ ਕਿ ਇਵੇਂ ਸਿੱਖਾਂ ਨੂੰ
ਪ੍ਰਗਟ ਭਇਆ ਜਨ ਕਾ ਪ੍ਰਤਾਪ।
ਮਹਾਰਾਜ ਦੇ ਜਨਾਂ ਪਿਆਰਿਆਂ ਦਾ ਪ੍ਰਤਾਪ ਤੇਜ ਪ੍ਰਤਾਪ ਪ੍ਰਗਟ ਹੋ ਗਿਆ, ਲੁਕਿਆ ਛਿਪਿਆ ਹੋਇਆ ਨਹੀਂ ਹੈ।
ਗੁਰ ਗੁਰ ਜਪੀ ਗੁਰੂ ਗੁਰ ਧਿਆਈ।
ਗੁਰੂਆਂ ਦੇ ਗੁਰੂ ਨਾਨਕ ਦੇਵ ਜੀ ਦਾ ਜਾਪ ਕਰੀਏ। ਗੁਰੂ ਚੇਤਨ ਸਰੂਪ ਜੋ ਗੁਰੂ ਅਦਵੈਤ ਰੂਪ ਸੱਚੇ ਪਾਤਸ਼ਾਹ ਗਿਆਨ ਦਾ ਨਾਸ਼ ਕਰਕੇ ਗਿਆਨ ਦਾ ਪ੍ਰਕਾਸ਼ ਕਰਨ ਆਏ, ਜੋ ਗੁਰੂ ਵਾਹਿਗੁਰੂ ਸਤਯੁਗ ਵਿੱਚ ਵੀ ਹੈ, ਵਾਹਿਗੁਰੂ ਤ੍ਰੇਤੇ 'ਚ ਵੀ ਹੈ ਤੇ ਵਾਹਿਗੁਰੂ ਦੁਆਪਰ 'ਚ ਵੀ ਹੈ, ਕਲਯੁਗ ਵਿੱਚ ਵੀ ਹੈ। ਇਉਂ ਮਨ ਕਰਕੇ ਵੀ, ਬਾਣੀ ਕਰਕੇ ਵੀ, ਸਰੀਰ ਕਰਕੇ ਵੀ, ਸਵਾਸਾਂ ਕਰਕੇ ਵੀ ਗੁਰੂ ਸਾਹਿਬ ਨੂੰ ਧਿਆਉਣਾ ਕਰੀਏ। ਗੁਰੂਆਂ ਦੇ ਗੁਰੂ ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਸਾਹਿਬ ਜੀ, ਗੁਰੂ ਅਮਰਦਾਸ ਸਾਹਿਬ, ਗੁਰੂ ਰਾਮਦਾਸ ਸਾਹਿਬ ਜੀ ਨੂੰ ਧਿਆਉਣਾ ਕਰੀਏ।
ਗੁਰ ਗੁਰ ਜਪੀ ਗੁਰੂ ਗੁਰ ਧਿਆਈ। ਬਾਣੀ ਕਰਕੇ ਗੁਰਾਂ ਦੇ ਜੋ ਗੁਰੂ ਅੰਤਰਜਾਮੀ ਅਕਾਲ ਪੁਰਖ ਉਹਦਾ ਜਾਪ ਕਰੀਏ ਤੇ ਮਨ ਕਰਕੇ ਧਿਆਉਣਾ ਕਰੀਏ ਗੁਰਾਂ ਦੇ ਗੁਰੂ ਨੂੰ।
ਜੀ ਕੀ ਅਰਦਾਸ ਗੁਰੂ ਪਹਿ ਪਾਈ।
ਇਹ ਆਪਣੇ ਹਿਰਦੇ ਦੀ ਜੇ ਕੋਈ ਅਰਦਾਸ ਹੋਵੇ ਉਹ ਗੁਰੂ ਸਾਹਿਬ ਦੇ ਪਾਸ ਪਾਉਣਾ ਕਰੀਏ। ਗੁਰੂ ਸਾਹਿਬ ਜੀ ਉਹ ਪਾਈ ਹੋਈ ਅਰਦਾਸ ਨੂੰ ਸੱਚੇ ਪਾਤਸ਼ਾਹ ਪ੍ਰਵਾਨ ਕਰਦੇ ਹਨ।
ਰਹਾਉ ਸਰਨ ਪਰੇ ਸਾਚੇ ਗੁਰਦੇਵ।
ਸੱਚੇ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦੀ ਸ਼ਰਨ ਪਏ ਹਾਂ।
ਪੂਰਨ ਹੋਈ ਸੇਵਕ ਸੇਵ।
ਸੇਵਕਾਂ ਦੀ ਜਿਹੜੀ ਟਹਿਲ ਸੀ, ਇਹ ਸੱਚੇ ਪਾਤਸ਼ਾਹ ਜੀ ਦੀ ਜਿਹੜੀ ਸੇਵਾ ਸੀ ਸ੍ਰੀ ਦਰਬਾਰ ਸਾਹਿਬ ਰਚਣ ਦੀ, ਸ੍ਰੀ ਗੁਰੂ ਗ੍ਰੰਥ ਸਾਹਿਬ ਰਚਣ ਦੀ, ਭਾਵ ਭਗਤੀ ਦੁਨੀਆ 'ਚ ਦੇਣ ਦੀ, ਗੁਰਿਆਈ ਗੱਦੀ ਅੱਗੇ ਸੰਸਾਰ ਵਿੱਚ ਕਾਇਮ ਰੱਖਣ ਦੀ, ਇਹ ਸੇਵਕਾਂ ਦੀ ਸੇਵਾ ਪੂਰੀ ਹੋ ਗਈ। ਮਹਾਰਾਜ ਨੇ ਕਿਰਪਾ ਕਰ ਦਿੱਤੀ ਹੈ।
ਜੀਉ ਪਿੰਡ ਜੋਬਨ ਰਾਖੈ ਪ੍ਰਾਨ।
ਜਿਹੜਾ ਭਾਈ ਸਾਰਿਆਂ ਜੀਆਂ ਨੂੰ ਤੇ ਸਾਰਿਆਂ ਪਿੰਡਾਂ ਸਰੀਰਾਂ ਨੂੰ ਜਿਹੜਾ ਰੱਖਦਾ ਹੈ, ਜੋਬਨ ਜੁਆ ਅਵਸਥਾ ਨੂੰ ਵੀ ਰੱਖਦਾ ਹੈ, ਪ੍ਰਾਣਾਂ 'ਚ ਵੀ ਰੱਖਿਆ ਕਰਦਾ ਹੈ, ਜੀਉ ਸਾਰਿਆਂ ਦੇ ਹਿਰਦਿਆਂ ਦੀ ਰੱਖਿਆ ਕਰਦਾ ਹੈ, ਪਿੰਡ ਸਥੂਲ ਸਰੀਰ ਦੀ ਰੱਖਿਆ ਕਰਦਾ ਹੈ, ਜੋਬਨ ਜੁਆ ਅਵਸਥਾ ਸ਼ੌਂਕ ਅਵਸਥਾ 'ਚ ਵੀ ਰੱਖਿਆ ਕਰਦਾ ਹੈ। ਉਹ ਪ੍ਰਾਣ ਸਾਰਿਆਂ ਦਾ ਪ੍ਰਾਣਾਂ ਦਾ ਆਸਰਾ ਰੂਪ ਹੈ, ਰੱਖਿਆ ਕਰਨ ਵਾਲਾ ਸਾਰਿਆਂ ਜੀਆਂ ਨੂੰ ਪਿੰਡ ਸਰੀਰ ਦੇਣ ਵਾਲਾ ਹੈ, ਜੋ ਅਵਸਥਾ ਦੇਣ ਵਾਲਾ ਹੈ, ਪ੍ਰਾਣ ਦੇਣ ਵਾਲਾ ਹੈ, ਰੱਖਿਆ ਕਰਨ ਵਾਲਾ ਜੋ ਬਣ ਸੰਸਾਰ ਦੇ ਅੰਦਰ ਪਰਮੇਸ਼ਰ।
ਕਹੋ ਨਾਨਕ ਗੁਰ ਕਉ ਕੁਰਬਾਨ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਐਸੇ ਗੁਰੂ ਅਕਾਲ ਪੁਰਖ ਤੋਂ ਕੁਰਬਾਨ ਜਾਈਏ, ਬਲਿਹਾਰ ਜਾਈਏ, ਸੱਚੇ ਪਾਤਸ਼ਾਹ ਸਦਾ ਸਦਾ ਰੱਖਿਆ ਕਰਨ ਵਾਲੇ ਹਨ।
ਜੀਉ ਪਿੰਡ ਜੋਬਨ ਰਾਖੈ ਪ੍ਰਾਨ। ਕਹੋ ਨਾਨਕ ਗੁਰ ਕਉ ਕੁਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ। ਆ ਜਿੰਨੀਆਂ ਸਿੰਘਾਂ ਨੂੰ ਭੋਗ ਪਾਇਆ।
ਆਸਾ ਘਰ ਅੱਠਵਾਂ, ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੈਂ ਬੰਦਾ ਬੈ ਖਰੀਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀਓ, ਆਸਾ ਰਾਗ ਦੇ ਅੰਦਰ ਘਰ ਅੱਠਵੇਂ ਸੁਰਤਾਰ ਦੇ ਅੰਦਰ ਕਾਫੀ ਛੰਦ ਪੰਜਵੇਂ ਪਾਤਸ਼ਾਹ ਮਹਾਰਾਜ ਉਚਾਰਨ ਕਰਦੇ ਹਨ। ਆਦਿ ਵਿੱਚ ਮੰਗਲ ਕਰਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਹਜ਼ੂਰ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਬੇਨਤੀ ਕਰਨ ਦਾ ਤਰੀਕਾ ਸਾਡੇ ਤਾਈਂ ਦੱਸਦੇ ਹਨ ਕਿ ਉਹ ਮਹਾਰਾਜ ਸਾਹਿਬ ਦੇ ਬੈ ਖਰੀਦ ਬੰਦੇ ਬਣੋ, ਆਗਿਆ ਕਰਦੇ ਹਨ।
ਮੈਂ ਬੰਦਾ ਬੈ ਖਰੀਦ,
ਹੇ ਪਰਮੇਸ਼ਰ, ਮੈਂ ਆਪਦਾ ਬੰਦਾ ਗੁਲਾਮ ਦਾਸ ਹਾਂ, ਬੈ ਖਰੀਦ ਮੁੱਲ ਖਰੀਦਿਆ ਹੋਇਆ ਆਪਦਾ ਬੰਦਾ ਦਾਸ ਹਾਂ।
ਸੱਚ ਸਾਹਿਬ ਮੇਰਾ।
ਤੂੰ ਸੱਚੇ ਪਾਤਸ਼ਾਹ ਸੱਚਾ ਹੈ, ਸਾਹਿਬ ਮਾਲਕ ਹੈ ਸਾਡਾ।
ਜੀਉ ਪਿੰਡ ਸਭ ਤਿਸ ਦਾ,
ਇਹ ਜਿਹੜਾ ਜੀਵ ਮੰਨਿਆ ਹੋਇਆ ਸੂਖਮ ਸਰੀਰ ਹੈ, ਇਸ ਜੀਵ ਨੇ ਜੇ ਪਿੰਡ ਸਰੀਰ ਸਥੂਲ ਸਰੀਰ ਜਿਹੜਾ ਮੰਨਿਆ ਤਿਸ ਗੋਲੇ ਦਾ,
ਸਭ ਕਿਛ ਹੈ ਤੇਰਾ।
ਇਹ ਮਹਾਰਾਜ ਆਪ ਨੂੰ ਅਸੀਂ ਅਰਪਦੇ ਹਾਂ, ਸਭ ਕੁਛ ਆਪ ਕਾ ਹੀ ਇਹ ਅਕਾਲ ਪੁਰਖ ਵਾਹਿਗੁਰੂ।
ਮਾਣ ਨਿਮਾਣੇ ਤੂੰ ਧਣੀ,
ਨਿਮਾਣਿਆਂ ਨੂੰ ਮਾਣ ਦੇਣ ਵਾਲੇ ਤੁਸੀਂ ਮਾਲਕ ਹੋ ਸੱਚੇ ਪਾਤਸ਼ਾਹ ਜੀ।
ਤੇਰਾ ਭਰਵਾਸਾ।
ਸਾਨੂੰ ਤਾਂ ਆਪ ਜੀ ਦਾ ਹੀ ਭਰੋਸਾ ਹੈ ਹਿਰਦੇ ਦੇ ਅੰਦਰ।
ਬਿਨ ਸਾਚੇ ਅਨਟੇਕ ਹੈ,
ਹੇ ਸੱਚੇ ਪਾਤਸ਼ਾਹ, ਆਪ ਤੋਂ ਬਿਨਾਂ ਜਿਹੜੀ ਹੋਰ ਕਿਸੇ ਦੀ ਓਟ ਲੈਣੀ ਹੈ
ਤੂੰ ਜਾਣੋ ਕਾਚਾ।
ਉਹ ਪੁਰਖ ਕੱਚਾ ਹੈ, ਪੂਰੀ ਸਰਧਾ ਵਾਲਾ ਨਹੀਂ ਜਿਹੜਾ ਹੋਰ ਕਿਸੇ ਦੀ ਓਟ ਰੱਖਦਾ ਬਿਨਾਂ ਸੱਚੇ ਪਾਤਸ਼ਾਹ ਤੋਂ।
ਰਹਾਉ ਤੇਰਾ ਹੁਕਮ ਅਪਾਰ ਹੈ,
ਆਪ ਜੀ ਦੇ ਹੁਕਮ ਦਾ ਪਾਰਾਵਾਰ ਨਹੀਂ ਪਾਇਆ ਜਾਂਦਾ, ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ।
ਕੋਈ ਅੰਤ ਨਾ ਪਾਏ।
ਕੋਈ ਵੀ ਮਹਾਰਾਜ ਪਿੱਛੇ ਅੰਤ ਨਹੀਂ ਸੀ ਪਾ ਸਕਦਾ, ਨਾ ਹੁਣ ਪਾ ਸਕਦਾ, ਨਾ ਕੋਈ ਅੱਗੇ ਨੂੰ ਅੰਤ ਪਾਵੇਗਾ ਆਪਦੇ ਹੁਕਮ ਦਾ।
ਜਿਸ ਗੁਰ ਪੂਰਾ ਭੇਟ ਸੀ,
ਜਿਨ੍ਹਾਂ ਨੂੰ ਪੂਰਨ ਸਤਿਗੁਰੂ ਪਿੱਛੇ ਮਿਲੇ ਸੀ, ਹੁਣ ਮਿਲੇ ਹੈ, ਅੱਗੇ ਨੂੰ ਜਿਨ੍ਹਾਂ ਨੂੰ ਪੂਰਨ ਸਤਿਗੁਰੂ ਨਾਨਕ ਦੇਵ ਜੀ ਮਿਲਣਗੇ,
ਸੋ ਚੱਲੈ ਰਜਾਏ।
ਉਹ ਮਹਾਰਾਜ ਆਪਦਾ ਭਾਣਾ ਮੰਨੇਗਾ, ਆਪਦੀ ਰਜ਼ਾ ਵਿੱਚ ਚੱਲੇਗਾ।
ਚਤੁਰਾਈ ਸਿਆਣਪਾ,
ਜੋ ਵਾਕਾਂ ਦੀ ਚਤੁਰਾਈ ਕਰਨੀ ਹੈ ਅਤੇ ਬੁੱਧੀ ਦੀਆਂ ਜਿੰਨੀਆਂ ਸਿਆਣਪਾਂ ਹਨ,
ਕਿਤੈ ਕਾਮ ਨਾ ਆਈਐ।
ਇਹ ਕਿਸੇ ਪੁਰਸ਼ ਦੇ ਕਿਤੇ ਲੋਕ ਪਰਲੋਕ ਕੰਮ ਨਹੀਂ ਆਉਂਦੀਆਂ ਹਨ।
ਤੁਠਾ ਸਾਹਿਬ ਜੋ ਦੇਵੈ,
ਜੋ ਸਾਹਿਬ ਮਾਲਕ ਪ੍ਰਸੰਨ ਹੋ ਕੇ ਬਖਸ਼ਿਸ਼ ਕਰ ਦੇਵੇ,
ਸੋਈ ਸੁਖ ਪਾਈਐ।
ਉਸ ਵਿੱਚ ਹੀ ਭਾਈ ਸੁਖ ਪਾਉਣਾ ਕਰੀਏ। ਜੋ ਮਹਾਰਾਜ ਸਾਹਿਬ ਬਖਸ਼ਿਸ਼ ਕਰਦੇ ਆ ਭਾਵ ਭਗਤੀ ਦੀ, ਪ੍ਰਸੰਨ ਹੋ ਕੇ ਨਾਮ ਦੀ ਦਾਤ, ਉਸ ਵਿੱਚ ਸੁਖ ਆਨੰਦ ਨੂੰ ਪਾਈਦਾ ਹੈ।
ਜੇ ਲੱਖ ਕਰਮ ਕਮਾਈਐ,
ਜੇ ਭਾਈ ਸਕਾਮ ਕਰਮ ਲੱਖਾਂ ਜਨਮਾਂ ਵਿੱਚ ਲੱਖਾਂ ਵਾਰੀ ਕਮਾਉਂਦੇ ਰਹੀਏ,
ਕਿਛ ਪਵੈ ਨਾ ਬੰਧਾ।
ਕਿਸੇ ਪ੍ਰਕਾਰ ਵੀ ਬੰਨ ਸੰਤੋਖ ਨਹੀਂ ਆ ਸਕਦਾ, ਜੰਮਣ ਮਰਨ ਵੱਲੋਂ ਬੰਨ ਰੁਕਾਵਟ ਨਹੀਂ ਪੈ ਸਕਦੀ ਕਿਸੇ ਪ੍ਰਕਾਰ।
ਜਨ ਨਾਨਕ ਕੀਤਾ ਨਾਮ ਧਰ,
ਸਤਿਗੁਰੂ ਜੀ ਕਹਿੰਦੇ ਨੇ, ਇਸ ਕਰਕੇ ਅਸੀਂ ਜਨਮ ਤਾਂ ਤੇਰੇ ਨਾਮ ਨੂੰ ਧਰ ਆਸਰਾ ਓਟ ਕੀਤਾ ਹੈ, ਟੇਕ ਬਣਾਈ ਹੈ।
ਹੋਰ ਛੋਡਿਆ ਧੰਦਾ।
ਹੋਰ ਨਾਮ ਤੋਂ ਬਿਨਾਂ ਸਾਰੇ ਧੰਦੇ ਹੀ ਹੈ, ਢਾਹ ਜਾਣ ਵਾਲੇ ਹੈ, ਉਹਨਾਂ ਨੂੰ ਸਾਰਿਆਂ ਨੂੰ ਛੱਡ ਦਿੱਤਾ ਹੈ।
ਆਸਾ ਮਹੱਲਾ ਪੰਜਵਾ। ਸਰਬ ਸੁਖਾ ਮੈਂ ਭਾਲਿਆ,
ਸਾਰਿਆਂ ਸੁੱਖਾਂ ਦਾ ਦਾਤਾ ਪਰਮੇਸ਼ਰ ਹੈ, ਅਸੀਂ ਭਾਲਿਆ ਹੈ, ਖੋਜਿਆ ਹੈ।
ਹਰ ਜੀਵਦ ਨਾ ਕੋਈ,
ਅਕਾਲ ਪੁਰਖ ਜਿੱਡਾ ਵੱਡਾ ਹੋਰ ਕੋਈ ਨਹੀਂ ਹੈ।
ਗੁਰ ਤੁਠੇ ਤੇ ਪਾਈਐ।
ਇਹ ਤਾਂ ਸਤਿਗੁਰੂ ਰਾਮਦਾਸ ਸਾਹਿਬ ਦੀ ਪ੍ਰਸੰਨਤਾ ਕਰਕੇ ਦਾਤ ਪਾਈ ਦੀ ਹੈ।
ਸੱਚ ਸਾਹਿਬ ਸੋਈ,
ਸੋ ਸੱਚਾ ਸਾਹਿਬ ਦਾ ਰੂਪ ਹੈ ਗੁਰੂ ਸਾਹਿਬ ਜੀ। ਸੋ ਸੱਚੇ ਦਾ ਸਾਹਿਬ ਦਾ ਰੂਪ ਹੋ ਜਾਂਦਾ ਸੋ ਪੁਰਖ, ਜੋ ਗੁਰਾਂ ਦੀ ਕਿਰਪਾ ਕਰਕੇ ਪਾਉਂਦਾ ਹੈ।
ਬਲਿਹਾਰੀ ਗੁਰ ਆਪਣੇ।
ਬਲਿਹਾਰ ਜਾਈਏ ਆਪਣੇ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਹਨ।
ਸਦ ਸਦ ਕੁਰਬਾਨਾ,
ਸੈਂਕੜੇ ਵਾਰੀ ਵਾਰ-ਵਾਰ ਕੁਰਬਾਨ ਜਾਣਾ ਕਰੀਏ, ਆਪਾ ਵਾਰ ਨਾ ਕਰੀਏ।
ਨਾਮ ਨਾ ਵਿਸਰੋ ਇਕ ਖਿਨ ਚਸਾ।
ਹੇ ਸੱਚੇ ਪਾਤਸ਼ਾਹ, ਆਪ ਦਾ ਨਾਮ ਚਸਾ 15 ਵਾਰੀ ਅੱਖ ਫਰਕਣ ਦਾ ਨਾਮ ਇੱਕ ਵਿਸਵਾ ਹੁੰਦਾ ਹੈ, 15 ਵਿਸਵਿਆਂ ਦਾ ਇੱਕ ਚਸਾ ਹੁੰਦਾ ਹੈ। ਚਸੇ ਮਾਤਰ ਚੋਂ ਖਿਨ ਘੱਟ ਸ਼ਬਦ ਕਿਹਾ, ਦੋ ਖਿਨ ਗੁਜ਼ਰ ਜਾਂਦੇ ਆ ਵਿਆਕਰਨੀਆਂ ਦੀ ਰੀਤੀ ਅਨੁਸਾਰ। ਇੰਨਾ ਚਿਰ ਵੀ ਆਪਦਾ ਨਾਮ ਨਾ ਭੁੱਲੇ ਸੱਚੇ ਪਾਤਸ਼ਾਹ, ਚਸਾ ਮਾਤਰ ਚੋਂ ਖਿਨ ਜਿੰਨਾ ਚਿਰ ਵੀ ਨਾ ਭੁੱਲੇ।
ਇਹੋ ਕੀਜੈ ਦਾਨਾ।
ਇਹ ਸੱਚੇ ਪਾਤਸ਼ਾਹ ਸਾਨੂੰ ਦਾਨ ਦੇਣਾ ਕਰੋ, ਆਪ ਕਿਰਪਾ ਦ੍ਰਿਸ਼ਟੀ ਕਰੋ।
ਰਹਾਉ ਭਾਗਠ ਸੱਚਾ ਸੋਈ ਹੈ,
ਰਹਾਉ ਬਿਸਰਾਮ ਦੇ ਕੇ ਮਹਾਰਾਜ ਉਚਾਰਦੇ ਹਨ, ਭਗਤ ਸ਼ਾਹੂਕਾਰ ਭਾਗਾਂ ਵਾਲਾ ਸੱਚਾ ਉਹ ਹੈ
ਜਿਸ ਹਰ ਧਨ ਅੰਤਰ,
ਜਿਸਮ ਜਿਨ੍ਹਾਂ ਦੇ ਹਿਰਦੇ 'ਚ ਹਰੀ ਦਾ ਨਾਮ ਰੂਪੀ ਧਨ ਹੈ।
ਸੋ ਛੂਟੈ ਮਹਾ ਜਾਲ ਤੇ।
ਉਹ ਮਹਾ ਮਾਇਆ ਦੇ ਮੋਹ ਦੇ ਜਾਲ ਤੋਂ, ਕਾਲ ਦੇ ਜਾਲ ਤੋਂ ਜਿਹੜਾ ਸਾਰਿਆਂ ਜਨਮਾਂ ਚਿੰਬੜਦਾ ਰਹਿੰਦਾ, ਉਹ ਛੁੱਟ ਸਕਦਾ ਹੈ।
ਜਿਸ ਗੁਰ ਸ਼ਬਦ ਨਿਰੰਤਰ,
ਜਿਨ੍ਹਾਂ ਦੇ ਅੰਦਰ ਗੁਰੂ ਸਾਹਿਬ ਦਾ ਸ਼ਬਦ ਅੰਤਰੇ ਤੋਂ ਰਹਿਤ ਹਰ ਵਕਤ Simran ਹੁੰਦਾ ਨਾਮ ਦਾ।
ਗੁਰ ਕੀ ਮਹਿਮਾ ਕਿਆ ਕਹਾ।
ਇਹ ਸਤਿਗੁਰੂ ਸਾਹਿਬ ਦੀ ਮਹਿਮਾ ਕਿੱਥੋਂ ਤੱਕ ਦੱਸੀਏ।
ਗੁਰ ਵਿਵੇਕ ਸਤ ਸਰ,
ਗੁਰੂ ਸਾਹਿਬ ਜੀ ਵਿਵੇਕ ਦੇ ਵੀ ਸਰੋਵਰ ਹਨ ਤੇ ਸਤ ਆਦਿ ਗੁਣਾਂ ਦੇ ਵੀ ਸਰੋਵਰ ਹਨ। ਸੱਚੇ ਸੱਚੇ ਸਤਿਗੁਰੂ ਜੀ ਵਿਵੇਕ ਆਦਿ ਗੁਣਾਂ ਦੇ ਸਰੋਵਰ ਹਨ।
ਉਹ ਆਦਿ ਜੁਗਾਦੀ ਜੁਗ ਹੈ ਜੁਗ,
ਉਹ ਆਦਿ ਸਾਰੇ ਜਗ ਦੇ ਆਦਿ ਵਿੱਚ ਵੀ ਸਨ। ਜਦੋਂ ਯੁੱਗਾਂ ਦੀ ਮਰਿਆਦਾ ਥਾਪਣਾ ਕੀਤੀ, ਯੁੱਗਾਂ ਦੀ ਮਰਿਆਦਾ ਤੋਂ ਪਹਿਲਾਂ ਵੀ ਸਨ।
ਪੂਰਾ ਪਰਮੇਸ਼ਰ,
ਜੁਗੈ ਯੁੱਗ, ਫਿਰ ਯੁੱਗ ਸਤਯੁਗ ਤ੍ਰੇਤਾ ਦੁਆਪਰ ਕਲਯੁਗ ਆਦਿ ਜੋ ਥਾਪੇ, ਉਹਨਾਂ ਯੁੱਗਾਂ ਯੁੱਗਾਂ ਦੇ ਅੰਦਰ ਵੀ ਆਪ ਹੈ। ਉਹ ਪੂਰਨ ਹੈ ਪਰਮੇਸ਼ਰ। ਆਦਿ ਯੁੱਗ ਆਦਿ ਯੁੱਗਾਂ ਆਦਿਕਾਂ ਦਾ ਆਦਿ ਰੂਪ ਵੀ ਉਹ ਆਪ ਹੈ ਪਰਮੇਸ਼ਰ। ਅਤੇ ਫਿਰ ਯੁੱਗ ਯੁੱਗਾਂ ਯੁੱਗ ਚਾਰ ਯੁੱਗਾਂ ਦੀ ਮਰਿਆਦਾ 'ਚ ਵੀ ਆਪ ਹੈ। ਇਸੇ ਪ੍ਰਕਾਰ ਆਦਿ ਯੁੱਗ ਆਦਿ ਸਦਾ ਸਦਾ ਰਹਿਣ ਵਾਲਾ ਹੈ। ਜੁਗੈ ਜੁਗ ਜੁਗ ਜੋ ਜੀਵ ਤੇ ਈਸ਼ਰ ਹੈ, ਉਹਨਾਂ ਦੇ ਅੰਦਰ ਵੀ ਜੁੜਿਆ ਹੋਇਆ ਹੈ। ਅਤੇ ਯੁੱਗ ਜੋ ਪੁਰਖ ਪ੍ਰਕਿਰਤੀ ਹੈ, ਉਹਨਾਂ ਦੇ ਅੰਦਰ ਵੀ ਜੁੜਿਆ ਹੋਇਆ ਹੈ। ਯੁੱਗ ਜੋ ਜੜ ਤੇ ਚੇਤਨ ਹੈ, ਸਾਰੇ ਅੰਦਰ ਜੁੜਿਆ ਹੋਇਆ ਹੈ। ਇਉਂ ਯੁੱਗਾਂ ਯੁੱਗਾਂ ਨੂੰ ਵੀ ਜੁੜਿਆ ਹੋਇਆ
ਪੂਰਾ ਪਰਮੇਸ਼ਰ।
ਉਹ ਪੂਰਨ ਹੈ ਪਰਮੇਸ਼ਰ ਵਿਭੂਤੀ ਵਾਲਾ।
ਨਾਮ ਧਿਆਵਹੁ ਸਦ ਸਦਾ।
ਹੇ ਭਾਈ, ਉਸ ਪਰਮੇਸ਼ਰ ਦੇ ਨਾਮ ਨੂੰ ਧਿਆਕਾਰ ਬਿਰਤੀ ਕਰਕੇ ਸਦਾ ਸਦਾ ਧਿਆਉਣਾ ਕਰੋ।
ਹਰ ਹਰ ਮਨ ਰੰਗੇ,
ਹਰ ਹਰ ਪਰਮੇਸ਼ਰ ਦੇ ਨਾਮ 'ਚ ਮਨ ਨੂੰ ਰੰਗਣਾ ਕਰੀਏ।
ਜੀਉ ਪ੍ਰਾਣ ਧਨ ਗੁਰੂ ਹੈ।
ਸਾਡੀ ਜ਼ਿੰਦਗੀ ਵੀ, ਸਾਡੇ ਪ੍ਰਾਣ ਵੀ, ਸਾਡਾ ਧਨ ਵੀ ਸਤਿਗੁਰੂ ਮਹਾਰਾਜ ਜੀ ਹਨ।
ਨਾਨਕ ਕੈ ਸੰਗੇ।
ਹਰ ਵਕਤ ਗੁਰੂ ਸਾਹਿਬ ਜੀ ਕਹਿੰਦੇ ਸਾਡੇ ਅੰਗ ਸੰਗ ਹਨ ਸੱਚੇ ਪਾਤਸ਼ਾਹ।